ਬਰਨਾਲਾ ਦੀ ਦਾਣਾ ਮੰਡੀ ਵਿਖੇ ਝੁੱਗੀ ਝੌਂਪੜੀਆਂ ਨੂੰ ਲੱਗੀ ਅੱਗ, ਕਈ ਝੁੱਗੀ ਝੌਂਪੜੀਆਂ ਜਲ ਕੇ ਹੋਈਆਂ ਰਾਖ। ਫਾਇਰ ਬ੍ਰਿਗੇਡ ਟੀਮ, ਪੁਲਿਸ ਪ੍ਰਸ਼ਾਸਨ ਅਤੇ ਲੋਕਾਂ ਦੀ ਮਦਦ ਨਾਲ ਅੱਗ ਤੇ ਪਾਇਆ ਗਿਆ ਕਾਬੂ। ਬਰਨਾਲਾ ਦੀ ਦਾਣਾ ਮੰਡੀ ਵਿਖੇ ਸਥਿਤ ਝੁੱਗੀ ਝੌਂਪੜੀਆਂ ਵਿੱਚ ਅਚਾਨਕ ਅੱਗ ਲੱਗ ਗਈ। ਅੱਗ ਇੰਨੀ ਭਿਆਨਕ ਸੀ ਕਿ ਬਹੁਤ ਝੁੱਗੀਆਂ ਜਲ ਕੇ ਰਾਖ ਹੋ ਗਈਆਂ। ਬਹੁਤਿਆਂ ਦਾ ਘਰੇਲੂ ਸਮਾਨ ਅਤੇ ਵਿੱਚ ਪਈ ਨਗਦੀ ਵੀ ਜਲ ਕੇ ਰਾਖ ਹੋ ਗਈ। ਗੱਲਬਾਤ ਕਰਦਿਆਂ ਫਾਇਰਮੈਨ ਚਮਕੌਰ ਸਿੰਘ ਅਤੇ ਬੱਸ ਸਟੈਂਡ ਚੌਂਕੀ ਇੰਚਾਰਜ ਚਰਨਜੀਤ ਸਿੰਘ ਨੇ ਦੱਸਿਆ ਕਿ ਸਾਨੂੰ ਸੂਚਨਾ ਮਿਲੀ ਸੀ ਕਿ ਝੁੱਗੀ ਝੌਂਪੜੀਆਂ ਜੋ ਕਿ ਦਾਣਾ ਮੰਡੀ ਵਿਖੇ ਸਥਿਤ ਹਨ, ਉਸ ਵਿੱਚ ਭਿਆਨਕ ਅੱਗ ਲੱਗ ਗਈ ਹੈ। ਅਸੀਂ ਤੁਰੰਤ ਮੌਕੇ ਤੇ ਪਹੁੰਚੇ ਅਤੇ ਭਾਰੀ ਮੁਸ਼ੱਕਤ ਨਾਲ ਲੋਕਾਂ ਅਤੇ ਸਮਾਜ ਸੇਵੀ ਸੰਸਥਾਵਾਂ ਦੇ ਸਹਿਯੋਗ ਨਾਲ ਅੱਗ ਤੇ ਕਾਬੂ ਪਾ ਲਿਆ ਗਿਆ ਹੈ। ਉਹਨਾਂ ਦੱਸਿਆ ਕਿ ਅੱਗ ਤੇ ਕਾਬੂ ਪਾਉਣ ਲਈ ਆਸ-ਪਾਸ ਦੇ ਏਰੀਏ ਦੇ ਵਿੱਚੋਂ ਵੀ ਕਰੀਬ ਅੱਠ ਤੋਂ ਵਧੇਰੇ ਗੱਡੀਆਂ ਪਾਣੀ ਬੁਝਾਊ ਲਈ ਫਾਇਰ ਬ੍ਰਿਗੇਡ ਦੀਆਂ ਮੰਗਵਾਈਆਂ ਗਈਆਂ। ਅੱਗ ਦੇ ਕਾਰਨਾਂ ਬਾਰੇ ਅਜੇ ਕੋਈ ਪੁਸ਼ਟੀ ਨਹੀਂ ਹੋਈ ਹੈ।
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਅ, ਮੈਂ ਚਰਨਜੀਤ, ਇੰਚਾਰਜ ਚੌਂਕੀ ਬੱਸ ਸਟੈਂਡ ਬਰਨਾਲਾ।
ਚਰਨਜੀਤ ਜੀ, ਅੱਜ ਜਿਹੜਾ ਹੈਗਾ ਕਿ- ਕਿਹੜੀ ਜਗ੍ਹਾ ਤੇ ਅੱਗ ਲੱਗੀ ਹੈ ਤੇ ਕਿੰਨਾ ਕੁ ਨੁਕਸਾਨ ਹੋਇਆ?
ਇਹ ਅਨਾਜ ਮੰਡੀ ਦੇ ਵਿੱਚ ਜਿਹੜੇ ਝੁੱਗੀ ਝੌਂਪੜੀ ਦੇ ਵਿੱਚ ਲੋਕ ਰਹਿੰਦੇ ਆ, ਉਹਨਾਂ ਦੇ ਕਰੀਬ ਤੀਹ ਪੈਂਤੀ ਦੇ ਕਰੀਬ ਜਿਹੜੀਆਂ ਝੁੱਗੀਆਂ ਨੇ, ਉਹਨਾਂ ਦਾ ਨੁਕਸਾਨ ਹੋ ਗਿਆ। ਅੱਗ ਕਾਫੀ ਜ਼ਿਆਦਾ ਸੀ, ਪਰੰਤੂ ਇਹ ਹੋਰ ਨੁਕਸਾਨ ਹੋ ਸਕਦਾ ਸੀ ਜੇਕਰ ਜਿਹੜੀ ਫਾਇਰ ਬ੍ਰਿਗੇਡ ਤੇ ਪ੍ਰਸ਼ਾਸਨ ਦੀ ਜਿਹੜੀ ਪਹਿਲ ਕਦਮੀ ਸੀ, ਉਹ ਫਾਇਰ ਬ੍ਰਿਗੇਡ ਵੱਲੋਂ ਬੜੀ ਜਲਦੀ ਨਾਲ ਗੱਡੀਆਂ ਆਈਆਂ ਨੇ ਔਰ ਉਹਨਾਂ ਨੇ ਲਿਆ ਕੇ ਮੂਹਰੋਂ ਅੱਗ ਨੂੰ ਕੰਟਰੋਲ ਕੀਤਾ। ਉਹ ਕੰਟਰੋਲ ਕਰਨ ਵਾਲੀ ਅੱਗ ਅੱਗੇ ਵਧਣ ਤੋਂ ਹਟੀ ਹੈ ਤੇ ਹੁਣ ਤੱਕ ਤਕਰੀਬਨ ਪੂਰੀ ਮੁਕੰਮਲ ਜਿਹੜੀ ਅੱਗ ਹੈ ਉਹ 'ਤੇ ਕਾਬੂ ਪਾ ਲਿਆ ਗਿਆ ਤੇ ਜਾਨੀ ਜਿਹੜਾ ਮੁ- ਅ, ਕੋਈ ਨੁਕਸਾਨ ਹੈ ਉਹਦੀ ਅਜੇ ਤੱਕ ਸਾਨੂੰ ਪੁਸ਼ਟੀ ਨਹੀਂ ਹੋਈ, ਕਿਉਂਕਿ ਹੁਣ ਤੱਕ ਤਾਂ ਸਿਰਫ ਅੱਗ ਬੁਝਾਉਣ ਦੇ ਵਿੱਚ ਹੀ ਲੱਗੇ ਹੋਏ ਸੀ। ਹੁਣ ਇਹਨਾਂ ਨਾਲ ਰਾਬਤਾ ਕਰਾਂਗੇ, ਇਹਨਾਂ ਨੂੰ ਪੁੱਛਾਂਗੇ ਵੀ ਕਿਸੇ ਦੇ ਕੋਈ ਸੱਟ ਫੇਟ ਜਾਂ ਕੋਈ ਹੋਰ ਕਿੱਦਾਂ ਦਾ ਕੋਈ ਨੁਕਸਾਨ ਹੈ। ਬਟ ਜਿਹੜਾ ਝੁੱਗੀਆਂ ਝੌਂਪੜੀਆਂ ਦਾ ਨੁਕਸਾਨ ਹੈ ਉਹ ਆਪਾਂ ਨੂੰ ਦਿਖਾਈ ਦੇ ਰਿਹਾ, ਕਰੀਬ ਪੈਂਤੀ ਚਾਲੀ ਦੇ ਕਰੀਬ ਜਿਹੜੀਆਂ ਝੁੱਗੀਆਂ ਨੇ ਉਹ ਸੜ ਕੇ ਸੁਆਹ ਹੋ ਗਈਆਂ।
ਕਿੰਨੀਆਂ ਗੱਡੀਆਂ ਸਰ ਫਾਇਰ ਬ੍ਰਿਗੇਡ ਦੀਆਂ ਆ ਚੁੱਕੀਆਂ ਹੁਣ ਤੱਕ?
ਫਾਇਰ ਬ੍ਰਿਗੇਡ ਦੀਆਂ ਤਿੰਨ ਗੱਡੀਆਂ ਹੁਣ ਤੱਕ ਆ ਚੁੱਕੀਆਂ ਨੇ ਜੀ। ਬਟ ਮੈਂ ਤਾਂ ਧੰਨਵਾਦ ਕਰਦਾ ਵੀ ਜਿਹੜੇ ਲੋਕਾਂ ਨੂੰ ਪਤਾ ਲੱਗਿਆ, ਜਿਵੇਂ ਆ ਤੁਸੀਂ ਪਿੱਛੇ ਦੇਖੋਗੇ ਕਿ ਟਰੈਕਟਰ ਵਾਲੇ ਨੇ, ਉਹਨਾਂ ਨੇ ਉਹ ਆਪਣੀ ਟੈਂਕੀ ਲਾ ਕੇ ਫਾਇਰ ਬ੍ਰਿਗੇਡ ਬਣਾਈ ਹੋਈ ਹੈ। ਜਿਹਨੂੰ ਜੋ ਲੱਭਿਆ ਲੋਕਾਂ ਨੇ ਬਾਲਟੀਆਂ ਨਾਲ, ਮਤਲਬ ਖੁੱਡੀ ਕਲਾਂ ਦੀ ਆ ਟੈਂਕੀ ਆਈ ਹੈ, ਮਤਲਬ ਤਿੰਨ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆ ਗਈਆਂ ਨੇ, ਇੱਕ ਦੁਬਾਰਾ ਭਰਨ ਵਾਸਤੇ ਗਈ ਹੋਈ ਹੈ। ਉਹਨਾਂ ਨੇ ਬੜਾ ਜਲਦੀ ਨਾਲ, ਲੋਕਾਂ ਦਾ ਇਕੱਠ ਹੋ ਗਿਆ ਜੀ, ਜਿਨ੍ਹਾਂ ਨੇ ਜੋ ਜਿਹਦੇ ਹੱਥ 'ਚ ਆਇਆ ਬਚਾਉਣ ਦੀ ਕੋਸ਼ਿਸ਼ ਕੀਤੀ ਔਰ ਲੋਕਾਂ ਨੇ ਬੜੀ ਦਲੇਰੀ ਨਾਲ ਮਤਲਬ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਵਿੱਚ ਵੜ ਕੇ, ਨਹੀਂ ਤਾਂ ਬਹੁਤ ਜ਼ਿਆਦਾ ਵੱਡਾ ਹਾਦਸਾ ਹੋ ਸਕਦਾ ਸੀਗਾ। ਵੀ ਇਹਨੂੰ ਇੱਥੋਂ ਕੁ ਤੱਕ ਸੀਮਤ ਰੱਖਿਆ, ਲੋਕਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਔਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਜਿਹੜੀਆਂ ਬੜਾ ਟਾਈਮ ਨਾਲ ਹੀ ਆ ਗਈਆਂ ਨੇ, ਜਿਹਦੇ ਕਰਕੇ ਇਹ 'ਤੇ ਅੱਗ 'ਤੇ ਕਾਬੂ ਪਾ ਲਿਆ ਗਿਆ।
ਜਿਵੇਂ ਸਰ ਤੁਸੀਂ ਕਿਹਾ ਵੀ ਲੋਕਾਂ ਦਾ ਸਹਿਯੋਗ ਰਿਹਾ, ਪੁਲਿਸ ਅ, ਜਿਹੜਾ ਹੈਗਾ ਫਾਇਰ ਕਰਮੀਆਂ ਦਾ ਸਹਿਯੋਗ ਰਿਹਾ, ਜਿਵੇਂ ਪੁਲਿਸ ਵੱਲੋਂ ਵੀ ਦੇਖਿਆ ਗਿਆ ਵੀ ਪੁਲਿਸ ਵੱਲ ਕਰਮੀਆਂ ਵੱਲੋਂ ਵੀ ਜਿਹੜਾ ਹੈਗਾ ਅੱਗ ਤੇ ਪੂਰਾ ਕਾਬੂ ਪਾਉਣ ਦੇ ਵਿੱਚ ਮੁਸ਼ਕਲ ਕੀਤੀ ਗਈ ਹੈ।
ਦੇਖੋ ਦੇਖੋ ਸਾਡੀ ਤੇ ਡਿਊਟੀ ਹੈ ਜੀ, ਅਸੀਂ ਤਾਂ ਲੋਕਾਂ ਦੇ ਚੌਕੀਦਾਰ ਹਾਂ, ਲੋਕਾਂ ਲਈ ਹਾਂ। ਇਸ ਕਰਕੇ ਅਸੀਂ ਤਾਂ ਜਦੋਂ ਹੀ ਸਾਨੂੰ ਇਤਲਾਹ ਮਿਲੀ ਅ, ਆਉਣਾ ਹੀ ਸੀ, ਪਰ ਅਸੀਂ ਧੰਨਵਾਦ ਕਰਦੇ ਹਾਂ ਆਮ ਪਬਲਿਕ ਨੇ ਵੀ ਮਤਲਬ ਵੱਧ ਚੜ੍ਹ ਕੇ ਇਹਦੇ ਵਿੱਚ ਅ, ਜਿਹਦੇ ਹੱਥ 'ਚ ਬਾਲਟੀ ਆਈ, ਜਿਹਦੇ ਹੱਥ 'ਚ ਟੰਬਾ ਆਇਆ, ਉਹਨੇ ਅ, ਮਤਲਬ ਅੱਗ ਤੋਂ ਨੁਕਸਾਨ ਹੋਣ ਦੀ ਵੀ ਪਰਵਾਹ ਨਾ ਕਰਦੇ ਹੋਏ ਮਤਲਬ ਉਹਦੇ ਕਾਬੂ ਪਾਉਣ ਦੇ ਵਿੱਚ ਸਹਿਯੋਗ ਕੀਤਾ। ਜਿਵੇਂ ਆਹ ਪਿੰਡਾਂ ਦੀਆਂ ਟਰਾਲੀਆਂ ਤੱਕ ਜਿਹੜੀਆਂ ਟੈਂਕੀਆਂ ਤੱਕ ਆ ਗਈਆਂ ਨੇ ਅਤੇ ਇਹਦੇ ਇਹਦੇ ਨਾਲ ਹੀ ਇਹ ਜਿਹੜਾ ਵੱਡਾ ਹਾਦਸਾ ਹੋਣ ਤੋਂ ਟਲਿਆ। ਫਿਰ ਵੀ ਪੈਂਤੀ ਤੋਂ ਚਾਲੀ ਝੁੱਗੀਆਂ ਲੱਗਦੀਆਂ ਨੇ ਵੀ ਜਿਨ੍ਹਾਂ ਦਾ ਨੁਕਸਾਨ ਸੜ ਕੇ ਸੁਆਹ ਹੋ ਗਈਆਂ ਨੇ।
ਹਾਂਜੀ ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ ਚਮਕੌਰ ਸਿੰਘ, ਫਾਇਰਮੈਨ।
ਹਾਂ ਚਮਕੌਰ ਸਿੰਘ ਜੀ, ਕਿਹੜੀ ਜਗ੍ਹਾ ਤੇ ਅੱਗ ਲੱਗੀ ਹੈ ਤੇ ਕਿੰਨੀਆਂ ਝੁੱਗੀਆਂ ਨੂੰ ਅੱਗ ਲੱਗੀ ਹੈ?
ਇਹ ਦਾਣਾ ਮੰਡੀ ਦੇ ਵਿੱਚ ਜਿਹੜੇ ਬੈਠੇ ਨੇ ਕੁੱਲੀਆਂ ਵਾਲੇ, ਜਿਹੜੇ ਝੁੱਗੀਆਂ ਝੌਂਪੜੀਆਂ, ਉਹਨਾਂ ਨੂੰ ਆ। ਕੁੱਲੀਆਂ ਦੀ ਹਾਲੇ ਕਿੰਨੀਆਂ ਨੇ, ਇਹ ਨਹੀਂ ਪ੍ਰੋਪਰ ਜਾਣਕਾਰੀ ਨਹੀਂ ਹੈਗੀ ਹਾਲੇ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਜੀ ਹਾਲੇ ਮੁੰਡੇ ਬੁਝਾ ਰਹੇ ਨੇ ਅੱਗ, ਫਿਰ ਉਹ ਤੋਂ ਬਾਅਦ ਹੀ ਪਤਾ ਲੱਗੂ ਬਾਅਦ 'ਚ ਜਦੋਂ।
ਕੋਈ ਜਾਨੀ ਨੁਕਸਾਨ?
ਹਾਲੇ ਕੋਈ ਪਤਾ ਨਹੀਂ ਗਾ, ਹਾਲੇ ਤਾਂ ਮੁੰਡੇ ਲੱਗੇ ਵੇ ਅੱਗ ਤੇ।
ਕਾਰਨ ਦਾ ਪਤਾ ਲੱਗਿਆ ਵੀ ਕਾਰਨ ਕੀ ਸੀ?
ਕਾਰਨ ਹਾਲੇ ਕੋਈ ਪਤਾ ਨਹੀਂ, ਅਸੀਂ ਤਾਂ ਅੱਗ ਲੱਗੀ ਤੋਂ ਆਏਂਗੇ ਵੀ ਕਿਵੇਂ ਅੱਗ ਲੱਗੀ, ਹਾਲੇ ਉਹ ਬਾਅਦ ਚ ਪਤਾ ਕਰਾਂਗੇ ਜੀ।
ਕਿੰਨੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਟੋਟਲ ਆ ਚੁੱਕੀਆਂ?
ਤੇ ਸੱਤ ਅੱਠ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਆ ਗਈਆਂ ਜੀ, ਇੱਕ ਸਮਾਜ ਸੇਵੀ ਸੰਸਥਾ ਦੀ ਗੱਡੀ ਵੀ ਆਈ ਵੇ ਨਾਲ।
ਤੇ ਅੱਗ ਤੇ ਹੁਣ ਪੂਰਾ ਕਾਬੂ ਹੈ?
ਅੱਗ ਤੇ ਕਾਬੂ ਆ, ਤਕਰੀਬਨ ਕਾਬੂ ਹੀ ਹੈ ਜੀ ਲਗਭਗ, ਤੇ ਜਿਹੜਾ ਮਾੜਾ ਮੋਟਾ ਰਹਿੰਦਾ ਕਰੀ ਜਾਂਦੇ ਮੁੰਡੇ।
ਹਾਂ ਵੀ, ਕੀ ਨਾਮ ਹੈ?
प्रकाश बिंद जी।
ਜਿਹੜੀ ਅੱਜ ਅੱਗ ਲੱਗੀ ਹੈ, ਉਸ ਦੇ ਵਿੱਚ ਤੁਹਾਡਾ ਕ- ਕਿਹੜੀ ਜੋ ਝੁੱਗੀ ਸੀਗੀ?
ਆਏ ਝੁੱਗੀ ਚੀਜ਼ ਜੀ, ਸਾਰਾ सामान वो बहुत नुकसान हो गया।
ਨੁਕਸਾਨ ਹੋਇਆ ਤੁਹਾਡਾ?
उसने पचास हज़ार रुपये इकट्ठे रख रखे सी, काम छः महीने से काम किए से आई पैसे रख रखे से।
क्या काम करते हो?
वो कबाड़ का काम करते थे जी, आई रख रखे थे। वो ढोल ढूल चावल चुवल था, कनक सी, मेरा सारे कपड़े कुपड़े सारे चीज़।
पैसों का पैसे पैसे क- क्या गांव में जाना था?
हाँ जी, पिंड जाने वास्ते रख रखे थे।
सारा जल गया?
सारा मच गया जी।
क्या मांग करते हो?
मांग यही सरकार से करते कि हम लोग का विनती करें कि देने के।